ਗੁਰੂ ਨੂੰ ਆਪਣੇ ਗੁਰੂ ਦੀ ਵਡਿਆਈ ਕਰਨੀ ਹੁੰਦੀ ਹੈ, ਭਾਵੇਂ ਕਿ ਬਹਾਨਾ ਕੋਈ ਵੀ ਹੋਵੇ। ਅੱਜ ਇਹਨਾਂ ਨੇ ਬਹਾਨਾ ਤੇ ਇਹ ਬਣਾਇਆ ਕਿ ਇਹਨਾਂ ਦੇ ਬੱਚੇ ਦਾ ਜਨਮ ਦਿਨ, ਉਹਨੂੰ ਮਨਾਉਣਾ। ਪਰ ਮੈਂ ਇਹ ਵੇਖਦਾ ਸੀ ਆ ਕੇ, ਮੈਂ ਬਾਬਾ ਜੀ ਨੂੰ ਥੱਲੇ ਵੀ ਇਹ ਗੱਲ ਕਹੀ, ਮੈਂ ਕਿਹਾ ਮਹਾਂਪੁਰਸ਼ੋ, ਤੁਸੀਂ ਇੰਨਾ ਇੰਤਜ਼ਾਮ ਕੀਤਾ ਐਡਾ ਸੋਹਣਾ, ਇਹ ਤੇ ਸੰਤ ਸੰਮੇਲਨ ਚੱਲ ਗਿਆ, ਵੀ ਇਹ ਕੋਈ ਘਰ ਦਾ ਪ੍ਰੋਗਰਾਮ ਨਹੀਂ ਰਹਿ ਗਿਆ, ਇਹ ਸਾਂਝਾ ਹੋ ਗਿਆ। ਮੈਂ ਕਿਹਾ ਇੰਨੇ ਦੇ ਵਿੱਚ ਤੇ ਵਿਆਹ ਹੋ ਜਾਂਦਾ, ਵੀ ਤੁਸੀਂ ਇੰਨਾ ਕੀਤਾ ਸੀ, ਥੋੜਾ ਜਿਹਾ ਸਾਨੂੰ ਦੱਸਦੇ, ਅਸੀਂ ਹੋਰ ਮਹਾਰਾਜ ਦੇ ਅੱਗੇ ਬੇਨਤੀ ਕਰਦੇ। ਜਿਹੜੇ ਅੱਜ ਕੱਲ ਸਮੇਂ ਦੇ ਵਿੱਚ ਸੰਗਤ ਜੀ ਬਹੁਤ ਇੱਕ ਲਾਹਨਤ ਹੈ ਕਿ ਦਾਜ ਦੀ ਪ੍ਰਥਾ ਚੱਲੀ ਹੈ ਤੇ ਬੱਚੀਆਂ ਤੋਂ ਜਿਹੜੇ ਬਜ਼ੁਰਗ ਨੇ, ਜੇ ਜਿਨ੍ਹਾਂ ਦੇ ਘਰਾਂ 'ਚ ਉਹਨਾਂ ਸਤਿਗੁਰ ਨੇ ਰਿਜ਼ਕ ਨਹੀਂ ਦਿੱਤਾ, ਉਹ ਆਪਣੀਆਂ ਬੱਚੀਆਂ ਨੂੰ ਵਿਆਹੁਣ ਤੋਂ ਬੈਠੇ ਨੇ। ਮੈਂ ਐਸੇ ਨਗਰਾਂ 'ਚ ਜਾਣਾ, ਸੰਗਤ ਆਉਂਦੀ ਹੈ। ਸੰਗਤ ਜੀ, ਤੁਸੀਂ ਬਾਰਡਰ ਦੇ ਏਰੀਏ 'ਚ ਚਲੇ ਜਾਓ, ਜਾ ਕੇ ਵੇਖੋ ਉੱਥੇ ਆ ਤੁਹਾਡੇ ਤੇ ਬਹੁਤ ਧੰਨ ਗੁਰੂ ਨਾਨਕ ਪਾਤਸ਼ਾਹ ਕਲਗੀਆਂ ਵਾਲੇ ਮਹਾਰਾਜ ਦੀ ਕਿਰਪਾ ਹੈ, ਪਰ ਤੁਸੀਂ ਕਦੇ ਬਾਰਡਰ ਦੇ ਏਰੀਏ 'ਚ ਜਾਓ, ਵੇਖੋ ਜਾ ਕੇ ਉੱਥੇ ਕਿੰਨੀ ਗਰੀਬੀ ਹੈ। ਇੰਨੀ ਗਰੀਬੀ ਹੈ ਕਿ ਉਹਨਾਂ ਨੇ ਮੈਨੂੰ ਇੱਕ ਸਿੰਘ ਸੀ, ਉਹ ਦੱਸਦਾ, ਕਹਿੰਦਾ ਬਾਬਾ ਜੀ ਸਾਡਾ ਸਾਰਾ ਪਿੰਡ ਗੁਰੂ ਨਾਲ ਜੁੜਿਆ ਹੋਇਆ, ਪਰ ਗਰੀਬੀ ਇੰਨੀ ਹੈ ਵੀ ਸਾਡੇ ਪਿੰਡ 'ਚ ਕਦੀ ਕੋਈ ਸਮਾਗਮ ਹੀ ਨਹੀਂ ਹੋਇਆ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਅਸੀਂ ਆਖਿਆ ਬਈ ਅਸੀਂ ਆਵਾਂਗੇ। ਕਹਿੰਦੇ ਜੀ ਮਾਇਆ ਨਹੀਂ ਦੇ ਸਕਦੇ, ਅਸੀਂ ਤੇ ਲੰਗਰ ਲਾਉਣ ਜੋਗੇ ਵੀ ਨਹੀਂ। ਅਸੀਂ ਆਖਿਆ ਕੋਈ ਗੱਲ ਨਹੀਂ, ਉਹ ਜਾਣੇ ਜਿਹਦੇ ਗੁਣ ਗਾਉਣੇ ਨੇ, ਲੰਗਰ ਉਹਨੇ ਹੀ ਆਪਣੇ ਆਪ ਲੈ ਕੇ ਆ ਜਾਣਾ। ਜਦੋਂ ਅਸੀਂ ਜਿਹਦਾ ਆਸਰਾ ਤੱਕ ਕੇ ਜਾਂਦੇ ਹਾਂ ਨਾ ਜੀ, ਉਹ ਪਹਿਲਾਂ ਅੱਗੋਂ ਆ ਕੇ ਮਿਲਦਾ ਹੈ। ਬਾਣੀ ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਚਰਨ ਸਰਣ ਗੁਰ ਇੱਕ ਪੈਂਡ ਜਾਏ, ਚੱਲ ਸਤਿਗੁਰ ਕੋਟ ਪੈਂਡਾ।
ਆਗੇ ਹੋਏ।
ਤੁਸੀਂ ਇੱਕ ਵਾਰੀ ਕਹੋ ਤਾਂ ਸਹੀ ਵੀ ਮਹਾਰਾਜ ਮੈਂ ਤੈਨੂੰ ਮਿਲਣ ਆਉਣਾ ਹੈ, ਸਾਰੇ ਰਾਹ ਖੋਲ ਦੇਣਗੇ ਮਹਾਰਾਜ। ਅਸੀਂ ਕਹਿੰਦੇ ਨਹੀਂ, ਸਾਡੀ ਭਾਵਨਾ ਹੋ ਰਿਹਾ। ਮੈਂ ਕਹਿੰਦਾ ਸੀ ਵੀ ਜਿੱਥੇ ਇੰਨਾ ਸਮਾਗਮ ਰੱਖਿਆ, ਉੱਥੇ ਉਹਨਾਂ ਭੈਣਾਂ ਦਾ ਜਿਨ੍ਹਾਂ ਦਾ ਕਾਰਜ ਹੋ ਜਾਏ, ਇਸ ਤੋਂ ਵੱਡਾ ਪੁੰਨ ਕੋਈ ਨਹੀਂ। ਸੰਗਤ ਜੀ, ਪਹਿਲਿਆਂ ਸਮਿਆਂ 'ਚ ਰਾਜੇ ਜਿਹੜੇ ਸੀ ਨਾ, ਉਹ ਧੀਆਂ ਨਹੀਂ ਸੀ।